ਦਲਜੀਤ ਸਿੰਘ ਜੀ, Ram Mandir ਦੇ ਉਦਘਾਟਨ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਕਹਿ ਲਓ ਕਿ ਸੱਦਾ ਪੱਤਰ ਆਇਆ ਹੈ, ਕਿਵੇਂ ਦੇਖਦੇ ਹੋ ਸੱਦਾ ਪੱਤਰ ਨੂੰ ਜਿਸ ਨੂੰ ਉਹਨਾਂ ਨੇ ਨਾ ਕਰ ਦਿੱਤੀ ਹੈ?
ਹਾਂਜੀ, ਬਿਲਕੁਲ ਬਿਲਕੁਲ। ਬਾਈ ਤਰੀਕ ਨੂੰ, ਬਾਈ ਜਨਵਰੀ ਨੂੰ ਉਦਘਾਟਨ ਹੋਣ ਜਾ ਰਿਹਾ ਅਯੋਧਿਆ ਦੇ ਵਿੱਚ Ram Mandir ਦਾ, ਜਿਹਦੇ ਬਾਰੇ ਜਿਹੜੇ ਜਥੇਦਾਰ ਨੇ ਅਕਾਲ ਤਖਤ ਦੇ ਗਿਆਨੀ ਰਘਬੀਰ ਸਿੰਘ, ਉਹਨਾਂ ਨੂੰ ਸੁਨੇਹਾ ਆਇਆ ਸੀ, ਇਨਵੀਟੇਸ਼ਨ ਆਇਆ ਸੀ ਤੇ ਉਹਨਾਂ ਨੇ ਨਾ ਕਰ ਦਿੱਤੀ ਹੈ। ਪਰ ਇਹ ਜਿਹੜੀ ਨਾ ਕੀਤੀ ਗਈ ਹੈ ਨਾ, ਇਹ ਮਤਲਬ ਆਨੇ ਬਹਾਨੇ ਕਹਿ ਲਓ ਜਾਂ ਫਿਰ ਇਹਨੂੰ ਥੋੜਾ ਟੈਕਨੀਕਲੀ ਹੋਰ ਤਰੀਕੇ ਦਾ ਰੂਪ ਦੇ ਕੇ ਕੀਤੀ ਗਈ ਹੈ। ਸੋ ਵੈਸੇ ਜਦੋਂ ਤੁਹਾਨੂੰ ਯਾਦ ਹੋਣਾ ਕਿ ਇਸ ਤੋਂ ਪਹਿਲਾਂ ਵੀ ਇੱਕ ਵਾਰ ਜਦੋਂ Ram Mandir ਦੀ ਉਸਾਰੀ ਲਈ ਜਿਹੜਾ ਹੈ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਉਸ ਵੇਲੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸੀ, ਉਹਨਾਂ ਨੂੰ ਵੀ ਇੱਕ ਸੁਨੇਹਾ ਆਇਆ ਸੀ। ਤੇ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਨਾ ਕਿ ਭਾਈ ਤੁਹਾਨੂੰ ਲੈਟਰ ਆਇਆ, ਤੁਹਾਨੂੰ ਸੱਦਾ ਪੱਤਰ ਆਇਆ, ਤੇ ਉਹ ਕਹਿੰਦੇ ਸੀ ਮੈਂ ਖੋਲ ਕੇ ਵੀ ਨਹੀਂ ਵੇਖਿਆ ਉਹ। ਤੇ ਜਿਹੜੇ ਗਿਆਨੀ ਰਘਬੀਰ ਸਿੰਘ ਨੇ ਨਾ ਤਾਂ ਇਹਨਾਂ ਨੇ ਵੀ ਕਰ ਦਿੱਤੀ ਆ, ਕਿਉਂਕਿ ਜਿਸ ਦਿਨ ਤੋਂ ਇਹ ਸੁਨੇਹਾ ਇਹਨਾਂ ਨੂੰ ਮਿਲਿਆ ਤੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਫਿਰ ਜਿਹੜੇ ਸਿੱਖ ਬੁੱਧੀਜੀਵੀ ਨੇ ਉਹ ਇਹੀ ਗੱਲ ਕਰ ਰਹੇ ਸੀ ਕਿ ਭਾਈ ਇਹਨਾਂ ਨੂੰ ਨਹੀਂ ਜਾਣਾ ਚਾਹੀਦਾ, ਇਹਨਾਂ ਨੂੰ ਜਾਣਾ ਨਹੀਂ ਚਾਹੀਦਾ। ਸੋ ਕਿਤੇ ਨਾ ਕਿਤੇ ਕਨਸੋਆਂ ਮਿਲ ਜਾਂਦੀਆਂ ਨੇ, ਜੋ ਚੱਲਦਾ ਹੁੰਦਾ, ਟ੍ਰੈਂਡ ਚੱਲਦਾ ਹੁੰਦਾ, ਜਾਂ ਫਿਰ ਇਹ ਇਹ ਸਾਰਾ ਦੇਖਿਆ ਜਾਂਦਾ ਨਾ ਮਾਹੌਲ ਕਿਹੋ ਜਿਹਾ ਹੈਗਾ। ਸੋ ਉਸ ਮੁਤਾਬਕ ਫਿਰ ਜਿਹੜੇ ਆ ਜਥੇਦਾਰ ਕਈ ਵਾਰੀ ਸੋਚ ਸਮਝ ਕੇ ਇਹੋ ਜਿਹਾ ਫੈਸਲਾ ਜਿਹੜਾ ਉਹ ਲੈ ਲੈਂਦੇ ਹੁੰਦੇ ਆ। ਸੋ ਉਹਨਾਂ ਨੇ ਫਿਰ ਜਿਹੜਾ ਨਾ ਕਰ ਦਿੱਤੀ ਹੈ। ਉਹਨਾਂ ਨੇ ਇਹਦਾ ਜਿਹੜਾ ਦੱਸਿਆ, ਕਾਰਨ ਦੱਸਿਆ, ਉਹ ਕਹਿੰਦੇ ਆ ਕਿ ਭਾਈ ਇਹ ਕਿਸੇ ਮਤਲਬ ਇੱਕ ਖਾਸ ਵਿਅਕਤੀ ਵੱਲੋਂ ਮੈਨੂੰ ਜਾਂ ਖਾਸ ਸੰਸਥਾ ਵੱਲੋਂ ਮੈਨੂੰ ਸੱਦਾ ਪੱਤਰ ਜਿਹੜਾ ਉਹ ਨਹੀਂ ਭੇਜਿਆ ਗਿਆ। ਹੁਣ ਗੱਲ ਇਹ ਨਹੀਂ ਹੈ ਜਾਣਾ ਜਾਂ ਨਹੀਂ ਜਾਣਾ, ਸ਼ਰੀਕ ਹੋਣਾ ਕਿਸੇ ਦੁੱਖ ਸੁੱਖ ਦੇ ਵਿੱਚ, ਕਿਸੇ ਦੇ ਨਾਲ ਖੁਸ਼ੀਆਂ ਮਨਾਉਣੀਆਂ, ਉਹ ਉਹ ਕੋਈ ਮਾੜੀਆਂ ਨਹੀਂ ਹੁੰਦੀਆਂ। ਇੱਕ ਹੁੰਦੀ ਹੈ, ਮੈਂ ਤੁਹਾਨੂੰ ਦੋ ਚੀਜ਼ਾਂ ਦੱਸਣ ਲੱਗਿਆ, ਦੋ ਇੰਗਲਿਸ਼ ਦੇ ਸ਼ਬਦ ਨੇ, ਇੱਕ ਹੁੰਦੀ ਪਾਰਟੀਸਪੇਸ਼ਨ ਤੇ ਇੱਕ ਹੁੰਦੀ ਹੈ ਸਿਮੂਲੇਸ਼ਨ। ਪਾਰਟੀਸਪੇਸ਼ਨ ਹੁੰਦੀ ਹੈ ਵੀ ਕਿਸੇ ਦੇ ਜਿਹੜਾ ਕੋਈ ਪ੍ਰੋਗਰਾਮ ਹੈ ਜਾਂ ਇਵੈਂਟ ਹੈ, ਉਹਨਾਂ ਦੇ ਕੋਈ ਵੀ ਹੋਰ ਦੁੱਖ ਸੁੱਖ ਨੇ ਉਹਦੇ ਵਿੱਚ ਸ਼ਾਮਲ ਹੋਣਾ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ। ਅਸਿਮੂਲੇਸ਼ਨ ਦੀ ਗੱਲ ਜਦੋਂ ਆ ਜਾਂਦੀ ਹੈ ਵੀ ਉਹਨੂੰ ਜਜ਼ਬ ਕਰ ਲੈਣਾ, ਉਹਦੇ ਵਿੱਚ ਵੜ ਜਾਣਾ ਜਾਂ ਉਹਦੇ ਵਰਗੇ ਬਣ ਜਾਣਾ, ਉੱਥੇ ਜਾ ਕੇ ਪ੍ਰੋਬਲਮ ਆਉਂਦੀ ਹੈ। ਹੁਣ ਜਿਹੜੀ ਇਹ Ram Mandir ਦੇ ਉਦਘਾਟਨ ਵਾਲੀ ਗੱਲ ਹੈ, ਚਾਹੇ ਪਾਰਟੀਸਪੇਸ਼ਨ ਦੇ ਉੱਤੇ ਹੀ ਜਿਹੜੀ ਟਿਕਦੀ ਹੈ, ਪਰ ਇਹਦੇ ਪਿੱਛੇ ਇੱਕ ਹੋਰ ਜਿਹੜਾ ਤੱਥ ਹੈਗਾ, ਉਹ ਤੱਥ ਇਹ ਹੈ ਕਿ Ram Mandir ਜਿਹੜਾ ਬਣਾਇਆ ਜਾ ਰਿਹਾ ਇਸ ਵੇਲੇ ਜਾਂ ਉਦਘਾਟਨ ਹੋ ਰਿਹਾ ਹੁਣ, ਸੋ ਉਹਦੇ ਉਹਦੇ ਤੋਂ ਪਹਿਲਾਂ ਉਸ ਜਗ੍ਹਾ ਦੇ ਉੱਤੇ ਬਾਬਰੀ ਮਸਜਿਦ ਸੀ, ਜਿਹਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਢਾਹ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਲੰਬਾ ਕੇਸ ਜਿਹੜਾ ਹੈ ਭਾਰਤੀ ਅਦਾਲਤਾਂ ਦੇ ਵਿੱਚ ਚੱਲਦਾ ਹੈ ਤੇ ਅਖੀਰਲੇ ਸਮੇਂ ਦੇ ਵਿੱਚ ਸੁਪਰੀਮ ਕੋਰਟ ਕਹਿ ਦਿੰਦੀ ਹੈ ਕਿ ਹਾਂਜੀ, ਇਹ ਜਗ੍ਹਾ ਜਿਹੜੀ ਹੈ ਉਹ ਹਿੰਦੂ ਭਾਈਚਾਰੇ ਨੂੰ ਦਿੱਤੀ ਜਾ ਰਹੀ ਹੈ ਤੇ ਇੱਥੇ Ram Mandir ਬਣੇਗਾ। ਹੁਣ ਮੁਸਲਮਾਨ ਜਿਹੜੇ ਨੇ ਉਹ ਇਤਰਾਜ਼ ਕਰਦੇ ਆ ਕਿ ਸਾਡੀ ਭਾਈ ਤੁਸੀਂ ਮਸਜਿਦ ਢਾਹ ਦਿੱਤੀ ਹੈ। ਸੋ ਇਹ ਇੱਕ ਜਿਹੜਾ ਵੱਖਰਾ ਫੈਕਟ ਆਉਂਦਾ ਹੈ, ਇਸ ਕਰਕੇ ਕਿਹਾ ਜਾ ਰਿਹਾ ਕਿ ਜਥੇਦਾਰ ਸਾਹਿਬ ਨੂੰ ਨਹੀਂ ਜਾਣਾ ਚਾਹੀਦਾ, ਕਿਉਂਕਿ ਜੇ ਮੰਨ ਲਓ ਕਿਸੇ ਨਵੀਂ ਜਗ੍ਹਾ ਦੇ ਉੱਤੇ Ram Mandir ਬਣਦਾ ਹੋਵੇ ਤੇ ਸਾਨੂੰ ਕੋਈ ਪ੍ਰੋਬਲਮ ਥੋੜੀ ਹੈ।
ਅਸੀਂ ਤਾਂ ਕਹਿੰਦੇ ਹਾਂ ਕਿ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ, ਕਿਉਂਕਿ ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ। ਨਵੇਂ ਗੁਰਦੁਆਰੇ ਬਣਨ, ਨਵੀਆਂ ਮਸਜਿਦਾਂ ਬਣਨ ਤੇ ਨਵੇਂ ਬਣਨ ਮੰਦਿਰ, ਤੇ ਉਹਦੇ ਵਿੱਚ ਕੋਈ ਵੀ ਜਿਹੜੀ ਹੈ ਉਹ ਪ੍ਰੋਬਲਮ ਨਹੀਂ ਹੁੰਦੀ। ਪਰ ਇਹ ਇੱਕ ਵਿਵਾਦਤ ਜਿਹੜੀ ਹੈ ਉਹ ਜਿਹੜੀ ਆਪਣੇ ਕਹਿ ਲਈਏ ਕਿ ਇੱਕ ਸਾਰਾ ਇਨਸੀਡੈਂਟ, ਘਟਨਾਕ੍ਰਮ ਹੈਗਾ। ਸੋ ਜੇ ਇਹਦੇ ਵਿੱਚ ਸਿੱਖਾਂ ਦਾ ਜਿਹੜਾ ਆਗੂ ਹੈ, ਸਿੱਖਾਂ ਦਾ ਜਥੇਦਾਰ ਜਾ ਕੇ ਸ਼ਾਮਲ ਹੁੰਦਾ ਹੈ, ਤਾਂ ਦੁਨੀਆ ਦੇ ਵਿੱਚ ਇਹ ਸੁਨੇਹਾ ਜਾਊਗਾ ਕਿ ਭਾਈ ਤੁਸੀਂ ਉਹ ਜਿਹੜਾ ਕੀਤਾ ਗਿਆ, ਬਾਬਰੀ ਮਸਜਿਦ ਸਾਰੀ ਢਾਹ ਦਿੱਤੀ ਗਈ ਜਾਂ ਉਹ ਕੀਤਾ ਗਿਆ, ਤੁਸੀਂ ਉਹਨੂੰ ਸਵੀਕਾਰ ਕਰਦੇ ਹੋ, ਉਹਨੂੰ ਤੁਸੀਂ ਜਸਟੀਫਾਈ ਕਰਦੇ ਹੋ। ਸੋ ਇਸ ਕਾਰਨ ਕਰਕੇ ਜਿਹੜੇ ਸਿੱਖ ਨੇ ਉਹ ਇਸ ਗੱਲ ਦਾ ਵਿਰੋਧ ਕਰਦੇ ਆ। ਹਾਲਾਂਕਿ Ram Mandir ਦਾ ਵਿਰੋਧ ਨਹੀਂ ਹੋ ਰਿਹਾ, ਵਿਰੋਧ ਹੋ ਰਿਹਾ ਇਸ ਚੀਜ਼ ਦਾ ਕਿ ਇੱਕ ਧਾਰਮਿਕ ਸਥਾਨ ਨੂੰ ਢਾਹ ਕੇ ਦੂਜਾ ਧਾਰਮਿਕ ਸਥਾਨ ਜਿਹੜਾ ਹੈਗਾ ਉਹ ਉਸਾਰਿਆ ਜਾ ਰਿਹਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਕਿਤੇ ਹੋਰ ਨਵੀਂ ਜਗ੍ਹਾ ਬਣਦਾ ਹੋਵੇ ਕੋਈ, ਉੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ, ਕਿਸੇ ਸਿੱਖ ਨੂੰ ਪ੍ਰੋਬਲਮ ਨਹੀਂ ਹੈ ਜਾ ਕੇ ਉਹ ਪਾਰਟੀਸਪੇਸ਼ਨ ਕਰਨ, ਜੋ ਹੋਰ ਜਿਹੜੇ ਜਸ਼ਨ ਨੇ ਜਾਂ ਜੋ ਵੀ ਚੱਲਣਾ ਹੈ ਧਾਰਮਿਕ, ਉਹ ਸਾਰਾ ਜਾ ਕੇ ਦੇਖ ਸਕਦੇ ਨੇ। ਇੱਕ ਗਵਾਂਢੀ ਦੇ ਤੌਰ ਤੇ, ਇੱਕ ਮਤਲਬ ਕਹਿ ਲਈਏ ਭਾਈਚਾਰੇ ਦੇ ਤੌਰ ਤੇ ਵੀ ਜਾ ਸਕਦੇ ਆ। ਪਰ ਇਹਦੇ ਵਿੱਚ ਫੈਕਟ ਸਿਰਫ ਇਹੀ ਹੈ ਕਿ ਕਿਵੇਂ ਨਰਿੰਦਰ ਮੋਦੀ ਦੇ ਰਾਜ ਦੇ ਵਿੱਚ ਇੱਕ ਪਾਸੇ ਗੱਲ ਜਦੋਂ ਹੁੰਦੀ ਹੈ ਕਿ ਭਗਵਾਂ ਲਹਿਰਾ ਦਿਆਂਗੇ, ਹੁਣ ਵੀ ਤੁਸੀਂ ਸੁਣ ਰਹੇ ਹੋਵੋਗੇ ਇੱਕ ਗਾਇਕ ਨੇ, ਧਾਰਮਿਕ ਗਾਇਕ ਨੇ, ਉਹਨਾਂ ਦਾ ਨਾਮ ਜੇ ਮੈਨੂੰ ਯਾਦ ਆ ਜਾਂਦਾ ਮੈਂ ਦੱਸ ਦਿੰਦਾ, ਉਹਨਾਂ ਦੀ ਇੰਟਰਵਿਊ ਮੈਂ ਦੇਖ ਰਿਹਾ ਸੀ ਤੇ ਉਹ ਕਹਿੰਦੇ ਆ ਕਿ ਅਸੀਂ ਅਯੋਧਿਆ ਜਾ ਰਹੇ ਹਾਂ, ਇਸ ਤਰੀਕੇ ਨਾਲ ਜਾ ਰਹੇ ਹਾਂ, ਐਡਾ ਵੱਡਾ ਜਸ਼ਨ ਹੋਏਗਾ। ਤੇ ਉਹ ਜਦੋਂ ਗਾਣਾ ਸੁਣਾਉਂਦੇ ਆ, ਗੀਤ ਸੁਣਾਉਂਦੇ, ਧਾਰਮਿਕ ਗੀਤ, ਤੇ ਉਹ ਉਹ ਇਹੀ ਗੱਲ ਕਹਿੰਦੇ ਆ ਕਿ ਭਗਵਾਂ ਲਹਿਰਾ ਦੇਂਗੇ। ਸੋ ਮਤਲਬ ਕਿ ਜਿਸ ਤੋਂ ਜਿਸ ਦਿਨ ਦੀ bjp ਸਰਕਾਰ ਜਿਹੜੀ ਉਹ ਸੱਤਾ ਦੇ ਵਿੱਚ ਆਈ, ਭਾਰਤ ਦੇ ਵਿੱਚ ਆਈ ਹੈ, ਤੇ ਘੱਟ ਗਿਣਤੀਆਂ ਦੇ ਵਿੱਚ ਡਰ ਦਾ, ਸਹਿਮ ਦਾ ਮਾਹੌਲ ਜਿਹੜਾ ਆਲਰੇਡੀ ਬਣਿਆ ਹੋਇਆ। ਇਹ ਕਿਹਾ ਜਾ ਰਿਹਾ ਕਿ ਹਿੰਦੂ ਰਾਸ਼ਟਰ ਬਣਾ ਦਿਆਂਗੇ। ਸੋ ਹਿੰਦੂ ਰਾਸ਼ਟਰ, ਕਈ ਤਾਂ ਇਹ ਵੀ ਕਹਿੰਦੇ ਨੇ, ਕਈ ਸਿੱਖ ਬੁੱਧੀਜੀਵੀਆਂ ਦੇ ਕੋਲੋਂ ਮੈਂ ਇੱਥੋਂ ਤੱਕ ਵੀ ਗੱਲ ਸੁਣ ਚੁੱਕਿਆ ਕਿ ਹਿੰਦੂ ਰਾਸ਼ਟਰ ਜਿਹੜਾ ਉੱਨੀ ਸੌ ਸੰਤਾਲੀ ਦੇ ਵਿੱਚ ਹੀ ਬਣ ਗਿਆ ਸੀ, ਪਰ ਐਲਾਨ ਹੋਣਾ ਬਾਕੀ ਹੈ। ਬਹੁਤ ਸਾਰੀਆਂ ਤੁਸੀਂ ਦੇਖੀਆਂ ਹੋਣੀਆਂ ਦੇਸ਼ ਦੇ ਵਿੱਚ ਜਿਹੜੇ ਸ਼ਹਿਰਾਂ ਦੇ ਨਾਂ ਨੇ ਉਹ ਬਦਲ ਦਿੱਤੇ ਗਏ, ਬਹੁਤ ਸਾਰੇ ਜਿਹੜੇ ਐਸੇ ਰੋਡ ਸੀ ਉਹਨਾਂ ਨੂੰ ਬਦਲ ਦਿੱਤਾ ਗਿਆ, ਉਹਨਾਂ ਦੇ ਨਾਮ ਬਦਲ ਦਿੱਤੇ ਗਏ, ਜੋ ਮਤਲਬ ਕਹਿ ਲਈਏ ਕਿ ਹਿੰਦੂ ਧਰਮ ਦੇ ਮੁਤਾਬਕ ਉਹ ਨਾਮ ਜਿਹੜੇ ਹੈ ਉਹ ਦੇ ਦਿੱਤੇ ਗਏ ਬਹੁਤ ਸਾਰੇ ਸਥਾਨਾਂ ਨੂੰ, ਹੈਨਾ। ਉਸ ਤੋਂ ਬਾਅਦ ਜਦੋਂ ਆਪਾਂ ਗੱਲ ਕਰਦੇ ਹਾਂ ਬਾਬਰੀ ਮਸਜਿਦ ਦੀ, ਉਹ ਢਾਹ ਕੇ ਤੇ ਉੱਥੇ ਨਿਰਮਾਣ ਕੀਤਾ ਜਾ ਰਿਹਾ। ਉਸ ਤੋਂ ਬਾਅਦ ਇਹ ਵੀ ਜਿਹੜੀਆਂ ਚਰਚਾਵਾਂ ਚੱਲਦੀਆਂ ਕਿ ਸ਼੍ਰੀ ਦਰਬਾਰ ਸਾਹਿਬ ਜਿਹੜਾ ਉਹ ਪੁਰਾਤਨ ਵਿਸ਼ਨੂੰ ਮੰਦਿਰ ਹੈ, ਤੇ ਮਤਲਬ ਕਿ ਇਹ ਵੀ ਮਤਲਬ ਇਹ ਚਰਚਾਵਾਂ ਜਿਹੜੀਆਂ ਚੱਲਦੀਆਂ ਕਿ ਇਹ ਕਹਿ ਕੇ ਅੱਜ ਤੋਂ ਪ੍ਰਚਾਰ ਨਾ ਸ਼ੁਰੂ ਕਰ ਦਈਏ, ਆਉਂਦੇ ਤੀਹ ਚਾਲੀ ਸਾਲ ਤੱਕ, ਪੰਜਾਹ ਸਾਲ ਤੱਕ ਜਿਹੜਾ ਹੈਗਾ ਫਿਰ ਇਹਦੇ ਉੱਤੇ ਧਾਵਾ ਜਿਹੜਾ ਉਹ ਬੋਲਿਆ ਜਾ ਸਕਦਾ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਖਤਰਨਾਕ ਨੇ। ਜੇ ਅੱਜ ਜਥੇਦਾਰ ਅਕਾਲ ਤਖਤ ਸਾਹਿਬ ਜਾ ਕੇ ਉੱਥੇ ਸ਼ਾਮਲ ਹੁੰਦੇ ਨੇ ਤੇ ਭਾਈ ਫਿਰ ਆਪਣੀ ਚੁਣੌਤੀ ਲਈ ਵੀ ਤਿਆਰ ਰਹਿਣਾ ਉਹਨਾਂ ਨੂੰ ਚਾਹੀਦਾ ਹੈ ਨਾ। ਸੋ ਇਹ ਉਹਨਾਂ ਦਾ ਇੱਕ ਵਧੀਆ ਫੈਸਲਾ ਕਿ ਉਹ ਨਹੀਂ ਜਾ ਰਹੇ। ਸਿੱਖਾਂ ਨੂੰ ਇਸ ਤਰੀਕੇ ਦੇ ਨਾਲ ਪਾਰਟੀਸਪੇਸ਼ਨ, ਕਿਉਂਕਿ ਅਸੀਂ ਕਿਸੇ ਧਰਮ ਦੇ ਨਾਲ ਵਿਵਾਦ ਨਹੀਂ ਚਾਹੁੰਦੇ। ਜੇ ਅਸੀਂ ਇਸ ਇਸ ਜਗ੍ਹਾ ਦੇ ਉੱਤੇ ਜਾ ਕੇ ਪਾਰਟੀਸਪੇਟ ਕਰਦੇ ਹਾਂ ਤਾਂ ਮੁਸਲਿਮ ਭਾਈਚਾਰਾ ਜਿਹੜਾ ਉਹ ਸਾਡੇ ਵਿਰੋਧ ਦੇ ਵਿੱਚ ਆ ਕੇ ਖੜਾ ਹੋ ਜਾਂਦਾ। ਉਹ ਕਹਿੰਦਾ ਕਿ ਭਾਈ ਸਾਡੇ ਨਾਲ ਆਹ ਕਰਕੇ ਇਦਾਂ ਹੋ ਰਿਹਾ।
ਤੇ ਤੁਸੀਂ ਉਹ ਜਾ ਕੇ ਜਸ਼ਨਾਂ ਦੇ ਵਿੱਚ ਸ਼ਾਮਲ ਹੋ ਰਹੇ ਹੋ। ਸੋ ਇਹਦੇ ਨਾਲੋਂ ਕੀ ਕਰਨਾ ਚਾਹੀਦਾ ਕਿ ਦੂਰ ਬੈਠ ਕੇ ਸਾਰਾ ਕੁਝ ਦੇਖਣਾ ਚਾਹੀਦਾ, ਪਰ ਆਪਣੇ ਲਈ ਜਿਹੜੇ ਅਲਰਟ ਨੇ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਸਿੱਖਾਂ ਲਈ, ਉਹਦੇ ਲਈ ਜ਼ਰੂਰ ਜਿਹੜਾ ਭਲੀ ਭਾਂਤ ਸਾਨੂੰ ਸੋਚ ਵਿਚਾਰ ਕਰਨੀ ਚਾਹੀਦੀ ਹੈ ਕਿ ਕਿੱਧਰ ਨੂੰ ਮਾਹੌਲ ਜਾ ਰਿਹਾ, ਕੀ ਹੋਣ ਜਾ ਰਿਹਾ। ਸੋ ਉਹਦੇ ਲਈ ਸਾਨੂੰ ਬਿਲਕੁਲ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਜੀ।
ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ Ram Mandir ਦੇ ਬਾਅਦ ਜੋ ਹੁਣ ਲੋਕ ਸਭਾ ਇਲੈਕਸ਼ਨ ਆ ਰਹੀਆਂ ਨੇ, ਦੇਸ਼ ਦੀ ਰਾਜਨੀਤੀ ਤੇ ਕੀ ਫਰਕ ਪਊਗਾ ਸਾਰੇ ਘਟਨਾਕ੍ਰਮ ਦਾ?
ਦੇਖੋ ਜੀ, ਜਦੋਂ ਤੋਂ ਨਰਿੰਦਰ ਮੋਦੀ ਹੋਰੀ ਸੱਤਾ ਦੇ ਵਿੱਚ ਆਏ ਆ, ਜਾਂ bjp ਕਹਿ ਲਈਏ, ਚੌਦਾਂ ਸਾਲ ਤਕਰੀਬਨ ਉਹਨਾਂ ਨੂੰ ਹੋ ਗਏ ਆ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰ ਲਈਏ ਤਾਂ ਵੋਟਾਂ ਦੀ ਰਾਜਨੀਤੀ ਦੇ ਲਈ ਇਹ ਸਟੈਪ ਜਿਹੜੇ ਉਹ ਕੀਤੇ ਜਾਂਦੇ ਆ। ਇੱਕ ਤੁਸੀਂ ਦੇਖੀ ਹੋਣੀ ਹੈ ਸਰਜੀਕਲ ਸਟ੍ਰਾਈਕ ਨਾਮ ਦੀ ਇੱਕ ਜਿਹੜੀ ਇੱਕ ਘਟਨਾਕ੍ਰਮ ਤੁਸੀਂ ਦੇਖਿਆ ਹੋਣਾ, ਪੁਲਵਾਮਾ ਦੇ ਵਿੱਚ ਅਟੈਕ ਹੁੰਦਾ। ਮੈਂ ਇਹ ਮੈਂ ਸਬੂਤਾਂ ਦੇ ਆਧਾਰ ਤੇ ਨਹੀਂ ਤੁਹਾਨੂੰ ਕਹਿ ਸਕਦਾ, ਪਰ ਬਹੁਤ ਸਾਰੀਆਂ ਰਿਪੋਰਟਾਂ, ਬਹੁਤ ਸਾਰੇ ਸਬੂਤ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ, ਪਬਲਿਕ ਪਲੇਟਫਾਰਮਸ ਦੇ ਉੱਤੇ ਵੀ ਅੱਜ ਦਿਖਦੇ ਨੇ ਕਿ ਪੁਲਵਾਮਾ ਦਾ ਅਟੈਕ ਵੀ ਕਿਸੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਬਣਾਇਆ ਗਿਆ ਸੀ, ਪਲਾਨਡ ਕੀਤਾ ਗਿਆ ਸੀਗਾ, ਹੈਨਾ। ਸੋ ਉਹਦੇ ਇਵਜ ਵਜੋਂ, ਉਹਦੇ ਬਦਲੇ ਵਜੋਂ ਦਿਖਾਇਆ ਗਿਆ ਕਿ ਲਓ ਜੀ ਅਸੀਂ ਸਰਜੀਕਲ ਸਟ੍ਰਾਈਕ ਕਰ ਦਿੱਤੀ ਹੈ। ਤੇ ਸਰਜੀਕਲ ਸਟ੍ਰਾਈਕ ਦੇ ਵਿੱਚ ਤੁਸੀਂ ਇੱਕ ਵੀ ਬਿਆਨ ਮੈਨੂੰ ਪਾਕਿਸਤਾਨ ਦਾ ਦਿਖਾ ਦਿਓ, ਉਹਨਾਂ ਨੇ ਕਿਹਾ ਹੋਵੇ ਸਾਡੇ ਇੰਨੇ ਬੰਦੇ ਮਾਰ ਦਿੱਤੇ ਆ ਤੇ ਤੁਸੀਂ ਸਾਡੇ ਸਾਡੀ ਧਰਤੀ ਦੇ ਉੱਤੇ ਆ ਕੇ ਆਹ ਕੁਛ ਕੀਤਾ, ਤੇ ਅਸੀਂ ਮਤਲਬ ਯੂ ਐਨ ਦੇ ਵਿੱਚ ਜਾ ਰਹੇ ਹਾਂ ਤੁਹਾਡੀ ਸਰਜੀਕਲ ਸਟ੍ਰਾਈਕ ਨੂੰ ਲੈ ਕੇ, ਅਸੀਂ ਜਿਹੜੀ ਦੀ ਹੇਗ ਦੇ ਵਿੱਚ, ਨੀਦਰਲੈਂਡ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਕੋਰਟ ਆ ਉੱਥੇ ਜਾ ਕੇ ਅਸੀਂ ਕੇਸ ਕਰਨ ਜਾ ਰਹੇ ਹਾਂ। ਉਹਨਾਂ ਵੱਲੋਂ ਇੱਕ ਵੀ ਬਿਆਨ ਨਹੀਂ ਉੱਤੇ ਆਇਆ। ਤੇ ਇੱਥੋਂ ਤੱਕ khabra ਚੱਲੀਆਂ ਕਿ ਭਾਈ ਕਿਤੇ ਜੰਗਲੀ ਏਰੀਏ ਦੇ ਵਿੱਚ ਜਿੱਥੇ ਦਰਖਤ ਹੀ ਦਰਖਤ ਸੀ, ਉੱਥੇ ਦੋ ਚਾਰ ਬੰਬ ਬੁੰਬ ਸੁੱਟ ਕੇ ਤੇ ਉਹ ਕਹਿ ਦਿੱਤਾ ਲਓ ਜੀ ਅਸੀਂ ਤੇ ਐਂ ਕਰਤਾ, ਟਿਕਾਣੇ ਤਬਾਹ ਕਰ ਦਿੱਤੇ ਆ। ਤੇ ਫਿਰ ਉਸ ਤੋਂ ਬਾਅਦ ਵੋਟਾਂ ਹੋਈਆਂ, ਐਨ ਵੋਟਾਂ ਰੱਜ ਕੇ ਜਿਹੜੀਆਂ ਉਹ ਪੈ ਗਈਆਂ। ਹੁਣ ਜਿਹੜੀ ਰਾਜਨੀਤੀ ਹੈ ਉਹ ਇਹ ਇਸੇ ਤਰੀਕੇ ਦੇ ਨਾਲ ਜਿਹੜੀ ਤੁਸੀਂ ਕਹਿੰਦੇ ਹੋ ਨਾ ਕਿ ਬਦਲੀ ਕਿਵੇਂ ਜਾਊਗੀ, ਇਸੇ ਤਰੀਕੇ ਦੇ ਨਾਲ ਇਹ ਉਦਘਾਟਨ ਬਾਈ ਜਨਵਰੀ ਨੂੰ ਕਰਨਾ ਤੇ ਫਰਵਰੀ ਮਾਰਚ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਆ ਗਈਆਂ। ਸੋ ਇਹ ਸਾਰਾ ਕਿਤੇ ਨਾ ਕਿਤੇ ਵੋਟ ਬੈਂਕ ਜਿਹੜਾ ਹੈਗਾ ਉਹ ਇਕੱਠਾ ਕੀਤਾ ਜਾ ਰਿਹਾ, ਕੀਤਾ ਵੀ ਜਾਊਗਾ। ਚਲੋ ਮੈਂ ਤਾਂ ਇੱਕ ਸ਼ੁਕਰ ਕਰਦਾ ਭਈ ਐਤਕੀ Ram Mandir ਦੇ ਨਾਂ ਤੇ ਵੋਟ ਇਕੱਠੀ ਕਰਨ ਦਾ ਜਿਹੜਾ ਹੈਗਾ ਬਣਾਇਆ ਗਿਆ, ਪਲਾਨ ਬਣਾਇਆ ਗਿਆ ਜਾਂ ਜੋ ਵੀ ਕਹਿ ਲਈਏ ਇਹਨੂੰ, ਸੋ ਕਿਤੇ ਕੋਈ ਉਸ ਤਰੀਕੇ ਦੀ ਘਟਨਾ ਦੇਸ਼ ਦੇ ਵਿੱਚ ਨਹੀਂ ਹੋਈ ਜਿਵੇਂ ਪੁਲਵਾਮਾ ਵਰਗੀ ਹੋਈ ਸੀ। ਸੋ ਮੰਦਿਰ ਦਾ ਉਦਘਾਟਨ ਕਰਕੇ ਜੇ ਵੋਟ ਇਕੱਠੀ ਕੀਤੀ ਜਾਵੇ ਸ਼ਾਂਤਮਈ ਤਰੀਕੇ ਦੇ ਨਾਲ, ਤਾਂ ਚਲੋ ਕਿਤੇ ਨਾ ਕਿਤੇ ਆਪਾਂ ਕਹਿ ਦਿੰਦੇ ਹਾਂ ਵੀ ਲੋਕਾਂ ਦਾ ਤੇ ਬਚਾਅ ਹੈ ਨਾ, ਜਾਨਾਂ ਤਾਂ ਬਚੀਆਂ ਹੋਈਆਂ। ਜੇ ਤੁਸੀਂ ਘਟੀਆ ਰਾਜਨੀਤੀ ਕਰਕੇ ਲੋਕਾਂ ਦੇ ਮਾਵਾਂ ਦੇ ਪੁੱਤ ਜਿਹੜੇ ਨੇ ਉਹ ਮਾਰ ਦਿਓਗੇ ਤਾਂ ਉਹ ਤਾਂ ਫਿਰ ਬਹੁਤ ਵੱਡੀ ਜਿਹੜੀ ਹੈ ਗੱਲਬਾਤ ਹੋ ਜਾਂਦੀ ਹੈ। ਬੜਾ ਆਪਾਂ ਕਹਿ ਸਕਦੇ ਹਾਂ ਵੀ ਇੱਕ ਬਹੁਤ ਮਤਲਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜੇ ਤੁਹਾਨੂੰ ਵੋਟਾਂ ਪਾਉਂਦੇ ਨੇ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਹੋਣੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਹੋਣੀਆਂ, ਜਿਨ੍ਹਾਂ ਦੇ ਨਾਲ ਬਾਅਦ ਚ ਇਹੋ ਜਿਹੇ ਘਟਨਾਕ੍ਰਮ ਜਿਹੜੇ ਉਹ ਵਾਪਰ ਜਾਂਦੇ ਆ। ਇੱਕ ਤੁਹਾਨੂੰ ਹੋਰ ਫੈਕਟ ਦੱਸ ਦਿੰਦਾ।
ਵਿਦੇਸ਼ ਦੇ ਵਿੱਚ ਜਿਹੜੇ ਸਿੱਖ ਐਕਟਿਵਿਸਟ ਸੀਗੇ ਉਹਨਾਂ ਦੀਆਂ ਉਹਨਾਂ ਦੇ ਕਤਲ ਹੋਣੇ, ਕਤਲ ਹੋਣ ਤੋਂ ਬਾਅਦ ਇਹ ਇਹਦਾ ਜਿਹੜਾ ਲਾਹਾ ਹੈਗਾ ਸਾਰਾ ਜਿੰਨਾ ਇਹਨਾਂ ਦਾ ਸੀਗਾ ਨਾ, ਮਤਲਬ ਪਲਾਨ ਬਣਾ ਕੇ ਵੀ ਕਿਹੜਾ ਕਿਹੜਾ ਬੰਦਾ ਕਤਲ ਹੋਏਗਾ ਜਾਂ ਕਿੱਦਾਂ ਹੋਏਗਾ, ਉਹ ਵੀ ਕਿਤੇ ਨਾ ਕਿਤੇ ਬਾਅਦ ਵਿੱਚ ਵੋਟ ਬੈਂਕ ਲਈ ਹੀ ਵਰਤਿਆ ਜਾਣਾ ਸੀ। ਪਰ ਉਹ ਕਿਤੇ ਨਾ ਕਿਤੇ ਹੁਣ ਅਮਰੀਕਾ 'ਚ ਜੋ ਹੋਇਆ, ਪਹਿਲਾਂ ਪਤਾ ਲੱਗ ਗਿਆ, ਉਹ ਸਾਰਾ ਕੁਝ ਹੋ ਗਿਆ, ਉਹਦੇ ਨਾਲ ਉਹ ਚੀਜ਼ਾਂ ਫੇਲ ਹੋ ਗਈਆਂ, ਉਹ ਸਾਰੀ ਪਲੈਨਿੰਗ ਜਿਹੜੀ ਫੇਲ ਹੋ ਗਈ। ਇਸ ਕਰਕੇ ਉਹਦਾ ਲਾਹਾ ਵੋਟ ਬੈਂਕ ਦੇ ਲਈ ਨਹੀਂ ਲਿਆ ਜਾ ਸਕਦਾ ਖੁੱਲ੍ਹੇਆਮ, ਹੈਨਾ। ਹੁਣ ਚਾਹੇ ਮੈਂ ਇਹ ਨਹੀਂ ਕਹਿੰਦਾ ਕਿ ਸਰਕਾਰ ਕਹਿ ਰਹੀ ਅਸੀਂ ਮਾਰਿਆ, ਅਸੀਂ ਕੀਤਾ, ਅਮਰੀਕਾ ਇਹ ਗੱਲ ਕਹਿ ਰਿਹਾ। ਤੇ ਦੂਸਰੇ ਨੰਬਰ ਤੇ ਭਾਰਤ ਦਾ ਮੀਡੀਆ, ਮੇਜਰ ਗੌਰਵ ਆਰਿਆ ਵਰਗੇ ਜਿਨ੍ਹਾਂ ਨੂੰ ਤਿੰਨ ਤਿੰਨ ਮਿਲੀਅਨ ਲੋਕ ਜਿਹੜੇ ਦੇਖ ਲੈਂਦੇ, ਦੋ ਚਾਰ ਘੰਟਿਆਂ ਦੇ ਵਿੱਚ ਹੀ ਦੋ ਦੋ ਮਿਲੀਅਨ ਵਿਊ ਹੋ ਜਾਂਦੇ ਉਹਨਾਂ ਦੇ। ਸੋ ਐਡੇ ਵੱਡੇ ਮਤਲਬ ਕਿ ਜਦੋਂ ਤੁਸੀਂ ਪਬਲਿਕ ਫਿਗਰ ਬਣ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਖੰਡਾ ਬੇਟਾ ਤੂੰ ਤੋਂ ਗਿਆ, ब्रिटेन में खंडे को ठोक दिया, निज्जर को ठोक दिया, ਇਹ ਕਿਸਨੇ ਕੀਆ ਹੈ, ਇਹ ਰॉ ਨੇ ਕੀਆ ਹੈ, ਉਹ ਤਾਂ ਆਪ ਕਹਿੰਦੇ ਆ, ਅਸੀਂ ਨਹੀਂ ਗੱਲਾਂ ਇਹ ਕਹਿੰਦੇ। ਸੋ ਜੇ ਉਹ ਆਪ ਕਹਿ ਰਹੇ ਸੀ ਤਾਂ ਇਹ ਤੁਹਾਨੂੰ ਸਮਝ ਲੈਣਾ ਚਾਹੀਦਾ ਕਿ ਇਹਨੂੰ ਵੀ ਵੋਟਾਂ ਦੇ ਲਈ ਅੱਗੋਂ ਵਰਤਿਆ ਜਾਣਾ ਸੀ। ਜਦੋਂ ਗੁਰਪਤਵੰਤ ਪੰਨੂ ਦਾ ਵੀ ਜੇ ਕਿਤੇ ਮੰਨ ਲਓ ਇਹ ਇਸ ਤਰੀਕੇ ਦਾ ਕੰਮ ਹੋ ਜਾਂਦਾ ਤੇ ਉਹ ਸਾਰਾ ਕੁਝ ਜਿਹੜਾ ਹੈਗਾ ਉਹ ਖਤਮ ਕਰ ਦੇਣਾ ਸੀ। ਇਹ ਦੱਸਿਆ ਜਾਣਾ ਸੀ, ਲਓ ਵੀ ਜਿਹੜੇ ਕਹਿੰਦੇ ਸੀ ਅਸੀਂ ਵੋਟਾਂ ਕਰਾਵਾਂਗੇ, ਕਹਿੰਦੇ ਸੀ ਆਹ ਕਰਾਂਗੇ ਉਹ ਕਰਾਂਗੇ, ਤੇ ਅਸੀਂ ਉਹ ਸਾਰੇ ਬੰਦੇ ਜਿਹੜੇ ਆ ਹੌਲੀ ਹੌਲੀ ਕਰਕੇ ਖਤਮ ਕਰ ਦਿੱਤੇ ਆ, ਤੇ ਉਹਨੂੰ ਵੀ ਕਿਤੇ ਨਾ ਕਿਤੇ ਵੋਟ ਬੈਂਕ 'ਚ ਕਨਵਰਟ ਕੀਤਾ ਜਾਣਾ ਸੀ। ਪਰ ਅੱਜ ਉਹਨੂੰ ਹੁਣ ਪਬਲਿਕਲੀ ਨਹੀਂ ਕਿਹਾ ਜਾ ਸਕਦਾ। ਹੁਣ ਨਾ bjp ਕਹਿ ਸਕਦੀ ਹੈ, ਨਾ ਹੁਣ ਤੁਸੀਂ ਦੇਖੋ ਮੀਡੀਆ ਦੇ ਉੱਤੇ ਵੀ ਸਾਰੇ ਬਿਆਨ ਬਦਲ ਚੁੱਕੇ ਨੇ। ਹੁਣ ਕੋਈ ਵੀ ਮੀਡੀਆ ਇਹ ਨਹੀਂ ਕਹਿੰਦਾ ਕਿ ਹਾਂ ਰॉ ਨੇ ਕੀਤਾ। ਜੋ ਮੇਜਰ ਗੌਰਵ ਆਰਿਆ ਪਹਿਲਾਂ ਕਹਿ ਰਿਹਾ ਸੀ ਕਿ ਰॉ ਨੇ ਕੀਤਾ, ਸਾਡੀਆਂ ਏਜੰਸੀਆਂ ਨੇ ਕੀਤਾ, ਉਸਕੋ ਠੋਕ ਦਿਆ, ਇਸਕੋ ਠੋਕ ਦਿਆ, ਪਾਕਿਸਤਾਨ ਮੇ ਪੰਜਵੜ ਕੋ ਠੋਕ ਦਿਆ, ਹੈਨਾ, ਇਹ ਸਾਰੇ ਜਿਹੜੇ ਪਹਿਲਾਂ ਕੀਤੇ ਜਾ ਚੁੱਕੇ ਸੀ। ਤੁਹਾਨੂੰ ਇੱਥੋਂ ਤੱਕ ਮੈਂ ਦੱਸ ਦਿੰਦਾ, ਜਦੋਂ ਹਰਦੀਪ ਸਿੰਘ ਨਿੱਜਰ ਦਾ ਕਤਲ ਹੁੰਦਾ ਨਾ, ਉਸ ਤੋਂ ਬਾਅਦ ਇੱਕ bjp ਲੀਡਰ ਨੇ ਟਵੀਟ ਕੀਤਾ ਸੀ, bjp ਲੀਡਰ ਨੇ ਖੁਦ ਟਵੀਟ ਕੀਤਾ ਕਿ ਭਾਈ ਘਰ ਮੇ ਘੁਸ ਕੇ ਠੋਕेंगे, ਜਿਹੜਾ ਇਹਨਾਂ ਦਾ ਬਿਆਨ ਹੁੰਦਾ ਸੀ ਨਾ ਨਰਿੰਦਰ ਮੋਦੀ ਹੋਰਾਂ ਦਾ ਇੱਕ ਸਲੋਗਨ ਹੈਗਾ ਘਰ ਮੇ ਘੁਸ ਕੇ ਠੋਕेंगे, ਉਹ ਉਹਨੇ ਪਾ ਦਿੱਤਾ ਉੱਥੇ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ। ਫਿਰ ਅੰਦਰੋਂ ਅੰਦਰੀ ਕਿਸੇ ਨੇ ਸਮਝਾਇਆ ਹੋਣਾ ਵੀ ਤੂੰ ਸ਼ਰਮ ਕਰ, ਤੂੰ ਕੀ ਕਰਦਾ ਪਿਆ, ਇਹ ਸਾਰਾ ਸੀਕ੍ਰੇਟ ਮੁਹਿੰਮ ਚੱਲਦੀ ਪਈ ਤੇ ਤੂੰ ਏਦਾਂ ਲਿਖੀ ਜਾਂਦਾ। ਮਤਲਬ ਫਿਰ ਉਹ ਡਿਲੀਟ ਵੀ ਕੀਤਾ ਗਿਆ, ਉਹ ਟਵੀਟ ਡਿਲੀਟ ਕਰ ਦਿੱਤਾ ਗਿਆ। ਸੋ ਆਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ, ਇਹ ਬਹੁਤ ਘੱਟ ਜਿਹੜੀਆਂ ਤੁਹਾਨੂੰ ਸੁਣਨ ਨੂੰ ਮਿਲ ਗਈਆਂ, ਜੋ ਜੋ ਹੋਈ ਹੈ, ਜੋ ਜੋ ਰਿਐਲਿਟੀ ਜਿੱਦਾਂ ਜਿੱਦਾਂ ਇਹ ਮਤਲਬ ਕਿ ਹੈਗੀ ਆ, ਅਸਲੀਅਤ ਜੋ ਹੈਗੀ ਹੈ ਨਾ। ਸੋ ਇਹਨੂੰ ਬਦਲਿਆ ਜਾਣਾ ਸੀ ਵੋਟ ਬੈਂਕ ਦੇ ਵਿੱਚ, ਪਰ ਇਹ ਜਿਹੜਾ ਫੰਡਾ ਹੈਗਾ, ਇਹ ਜਿਹੜਾ ਸਾਰਾ ਪਲਾਨ ਵਿਦੇਸ਼ਾਂ ਦੀ ਧਰਤੀ ਤੇ ਜੋ ਕੀਤਾ ਗਿਆ, ਇਹ ਫੇਲ ਹੋ ਗਿਆ, ਠੁੱਸ ਹੋ ਗਿਆ। ਸੋ ਹੁਣ Ram Mandir ਦੀ ਉਸਾਰੀ ਨੂੰ ਲੈ ਕੇ ਇਹ ਸਾਰਾ ਕੁਝ ਕੀਤਾ ਜਾਣਾ, ਜਿਹਦੀ ਹੁਣ ਪੂਰੇ ਦੇਸ਼ ਦੇ ਵਿੱਚ ਮਤਲਬ ਕਿ ਵੱਡੇ ਪੱਧਰ ਦੇ ਉੱਤੇ ਪ੍ਰਮੋਸ਼ਨ ਚੱਲ ਰਹੀ ਹੈ। ਤੁਸੀਂ ਦੇਖੋ ਵੱਡੀਆਂ ਹੈਡਲਾਈਨਸ ਬਣ ਰਹੀਆਂ, khabra ਬਣ ਰਹੀਆਂ।
ਇੱਕ ਇੱਕ ਲੱਖ ਦੀ ਕਹਿੰਦੇ ਏਅਰਲਾਈਨ ਦੀ ਟਿਕਟ ਹੋ ਗਈ ਹੈ, ਹੋਟਲ ਮਹਿੰਗੇ ਹੋ ਗਏ ਆ। ਸੋ ਸਾਰਾ ਕਿਤੇ ਨਾ ਕਿਤੇ ਮਤਲਬ ਕਿ ਆ ਜਾ ਕੇ ਭਾਵੇਂ ਮੰਦਿਰ ਸ਼੍ਰੀ ਰਾਮ ਦਾ ਹੀ ਬਣਨਾ ਹੈ, ਪਰ ਇਹਦਾ ਜਿਹੜਾ ਸਾਰਾ ਕਹਿ ਲਈਏ ਵੀ ਲਾਹਾ ਉਹ ਲੈ ਜਾਏਗੀ bjp, ਤੇ ਅੱਗੋਂ ਵੋਟਾਂ ਦੇ ਵਿੱਚ ਇਹ ਕੋਈ ਇਹਦੇ ਵਿੱਚ ਸ਼ੱਕ ਨਹੀਂ ਹੈਗਾ ਕਿ ਭਾਈ ਉਹ ਵੋਟਾਂ ਨਾ ਲੈ ਕੇ ਜਾਣਗੇ।
ਜੀ ਦਲਜੀਤ ਸਿੰਘ, ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜਦੇ ਹੋ, ਕਹਿ ਲਓ ਕਿ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ, ਧੰਨਵਾਦ ਜੀ।
ਤੇ PRIDE PUNJAB TV ਦੇ ਦਰਸ਼ਕਾਂ ਤੋਂ ਲਵਾਂਗੇ ਇਜਾਜ਼ਤ, ਧੰਨਵਾਦ।